ਇੱਕ ਪੱਗ ਤੁਹਾਡੇ ਸਿਰ ਤੇ, ਇੱਕ ਜਹਾਂਗੀਰ ਦੇ, ਫਿਰ ਕਿਹਦੀ ਉੱਚੀ ਹੈ ਪੱਗ? ਹੁਣ ਆਪਾਂ ਇਹਨੂੰ ਵਿਚਾਰਨਾ, ਪਰ ਉਸ ਤੋਂ ਪਹਿਲਾਂ ਆਓ ਇੱਕ ਵਾਰ ਸਾਰੇ ਕਰੋ ਰਸਨਾ ਪਵਿੱਤਰ। ਖ਼ੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ, ਜਪੋ।
ਖ਼ੂਬ ਤੇਰੀ ਪਗੜੀ ਮਿੱਠੇ ਤੇਰੇ
ਬੋਲ, ਦਵਾਰਕਾ ਨਗਰੀ ਕਾਹੇ ਕੇ ਮਗੌਰ, ਦਵਾਰਕਾ ਨਗਰੀ ਕਾਹੇ ਕੇ ਮਗੌਰ। ਖ਼ੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ, ਖ਼ੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ। ਜਿਸ ਵੇਲੇ ਜਹਾਂਗੀਰ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ, ਧਿਆਨ ਪੱਗ ਤੇ ਰੱਖਣਾ, ਸਭ ਤੋਂ ਪਹਿਲਾਂ ਇਹਨੇ ਆਪਣੇ ਸੱਕੇ ਪੁੱਤਰ ਦਾ ਸਿਰ ਵੱਢਿਆ। ਜਹਾਂਗੀਰ ਮੁਗਲ ਬਾਦਸ਼ਾਹ ਨੇ ਆਪਣੇ ਪੁੱਤਰ ਦਾ ਸਿਰ ਵੱਢਿਆ, ਸਿਰ ਵੱਢ ਕੇ ਛੱਡਿਆ ਹੀ ਨਹੀਂ, ਲਾਹੌਰ ਕਿਲੇ ਦੇ ਬਾਹਰ ਟੰਗਵਾ ਦਿੱਤਾ। ਸੱਕਾ ਪੁੱਤਰ, ਪੁੱਤਰ ਦਾ ਕਤਲ ਕੀਤਾ, ਫਿਰ ਉਹਦਾ ਸਿਰ ਕਿਲੇ ਦੇ ਬਾਹਰ ਟੰਗ ਦਿੱਤਾ। ਕਹਿਣ ਲੱਗਾ, ਲੋਕਾਂ ਨੂੰ ਪਤਾ ਲੱਗੇ, ਜਿਹਨੇ ਆਪਣੇ ਪੁੱਤਰ ਨੂੰ ਨਹੀਂ ਛੱਡਿਆ, ਬਾਕੀਆਂ ਨੂੰ ਕਿਵੇਂ ਛੱਡੇਗਾ? ਆਖੋ ਸਤਨਾਮ ਸ੍ਰੀ। ਪੁੱਤਰ ਨੂੰ ਇਸ ਵਾਸਤੇ ਮਾਰਿਆ ਕਿ ਉਹ ਬਾਦਸ਼ਾਹ ਨਾ ਬਣ ਜਾਵੇ। ਜਹਾਂਗੀਰ ਤਖਤ ਤੇ ਬੈਠਾ, ਇਹਨੇ ਆਪਣੇ ਹੀ ਪੁੱਤਰ ਦੇ ਖੂਨ ਦੇ ਨਾਲ ਆਪਣੇ ਰਾਜ ਤਖਤ ਨੂੰ ਧੋਤਾ। ਦੂਸਰਾ, ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰਨ ਦਾ ਹੁਕਮ ਵੀ ਇਹਨੇ ਹੀ ਦਿੱਤਾ। ਇਹ ਵੀ ਖੂਨ ਦੇ ਛਿੱਟੇ ਇਹਦੇ ਸਿਰ ਤੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹਦੀ ਪੱਗ ਤੇ ਇਹਦੇ ਪੁੱਤਰ ਦੇ ਖੂਨ ਦੇ ਛਿੱਟੇ ਵੀ ਹੈ। ਔਰ ਇਸਨੇ ਇਸਲਾਮ ਵਧਾਉਣ ਵਾਸਤੇ ਬਾਕੀ ਧਰਮਾਂ ਨੂੰ, ਹਿੰਦੂ ਧਰਮ ਨੂੰ ਵੀ ਨੀਵਾਂ ਕੀਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਦੂਸਰੇ ਪਾਸੇ ਆਪਾਂ ਚੱਲੀਏ। ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤਖਤ ਤੇ ਬੈਠੇ ਨੇ ਛੇਵੇਂ ਗੁਰੂ ਦੇ ਰੂਪ ਵਿੱਚ, ਉਹ ਤਖਤ ਉਦੋਂ ਵੀ ਦੁੱਧ ਨਾਲ ਧੋਤਾ ਗਿਆ, ਉਹ ਅਕਾਲ ਤਖਤ ਅੱਜ ਵੀ ਦੁੱਧ ਨਾਲ ਧੋਤਾ ਜਾਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗੁਰਗੱਦੀ ਤੇ ਬੈਠੇ ਨੇ ਤੇ ਸੰਗਤਾਂ ਨੇ ਫੁੱਲਾਂ ਦੀ ਵਰਖਾ ਕੀਤੀ, ਕੇਸਰ ਦੇ ਛਿੱਟੇ ਸਨ ਪੱਗ ਤੇ। ਆਖੋ ਸਤਨਾਮ। ਬਾਬਾ ਬੁੱਢਾ ਜੀ ਨੇ ਗੁਰਗੱਦੀ ਦਾ ਤਿਲਕ ਲਾਇਆ ਸੀ। ਦੂਸਰਾ, ਚਵਰ ਝੁਲਦੇ ਨੇ, ਸੰਗਤਾਂ ਨਮਸਕਾਰਾਂ ਕਰਦੀਆਂ ਨੇ, ਦੀਵਾਨ ਸਜਦੇ ਨੇ, ਜਿਹਦੇ ਵੱਲ ਮਿਹਰ ਦੀ ਨਜ਼ਰ ਨਾਲ ਤੱਕਦੇ ਨੇ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦਾ ਜਨਮ ਮਰਨ ਸੌ ਜਾਂਦਾ।
ਹੁਣ ਇੱਕ ਐਸਾ ਸਮਾਂ ਆ ਗਿਆ ਜਿਸ ਵੇਲੇ ਬਾਦਸ਼ਾਹ ਜਹਾਂਗੀਰ ਨੂੰ ਗਿਆਨ ਹੋ ਗਿਆ, ਮੈਂ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ, ਉਹ ਗਲਤ ਦਿੱਤਾ। ਮੇਰੇ ਕੰਨ ਭਰੇ ਗਏ ਸਨ, ਜੋ ਮੈਂ ਗੁਰੂ ਘਰ ਬਾਰੇ ਸੋਚਿਆ ਸੀ, ਗੁਰੂ ਘਰ ਐਸਾ ਨਹੀਂ ਹੈ। ਇਹ ਲਾਹੌਰੋਂ ਅੰਮ੍ਰਿਤਸਰ ਸਾਹਿਬ ਆਇਆ ਸੀ ਬਾਦਸ਼ਾਹ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕਿਹਾ ਸੀ, ਜੋ ਮੈਂ ਆਪ ਜੀ ਦੇ ਪਿਤਾ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ, ਮੈਂ ਉਹਦੀ ਮਾਫੀ ਮੰਗਣੀ ਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਬਾਦਸ਼ਾਹ ਨੂੰ, ਜਹਾਂਗੀਰ, ਜੇ ਸਾਡੀ ਮਾਤਾ, ਮਾਤਾ ਗੰਗਾ ਤੁਹਾਨੂੰ ਮਾਫ ਕਰੇਗੀ, ਅਸੀਂ ਵੀ ਕਰ ਦਿਆਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਿੰਦੁਸਤਾਨ ਦਾ ਬਾਦਸ਼ਾਹ ਮਾਤਾ ਗੰਗਾ ਨੂੰ ਮੱਥਾ ਟੇਕਦਾ। ਆਖੋ ਸਤਨਾਮ। ਮਾਤਾ ਗੰਗਾ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸੁਪਤਨੀ, ਮਾਤਾ ਗੰਗਾ ਨੂੰ ਮੱਥਾ ਟੇਕਦਾ ਹੈ, ਆਪਣੀ ਕੀਤੀ ਹੋਈ ਭੁੱਲ ਦੀ ਖਿਮਾ ਮੰਗਦਾ ਹੈ। ਝੁਕਿਆ ਨਾ, ਆਖੋ ਸਤਨਾਮ ਗੁਰੂ ਅੱਗੇ। ਦੀਵਾਨ ਸਜਿਆ ਹੋਇਆ। ਜਹਾਂਗੀਰ ਦੀ ਜਿਹੜੀ ਬੇਗਮ ਹੈ, ਉਹਦਾ ਨਾਂ ਹੈ ਨੂਰ ਜਹਾਂ। ਹਿੰਦੁਸਤਾਨ 'ਚ ਨਾਮ ਬੜਾ ਮਸ਼ਹੂਰ ਹੈ ਨੂਰ ਜਹਾਂ, ਬੜੀ ਸੁੰਦਰ ਸੀ। ਇਹ ਵੀ ਜਹਾਂਗੀਰ ਦੇ ਨਾਲ ਹੈ। ਬਾਦਸ਼ਾਹ ਜਹਾਂਗੀਰ ਸੀ, ਪਰ ਜ਼ਿਆਦਾ ਹੁਕਮ ਇਹਦਾ ਹੀ ਚੱਲਦਾ ਸੀ। ਆਖੋ ਸਤਨਾਮ ਸੀ। ਕਈਆਂ ਘਰਾਂ 'ਚ ਹੁੰਦਾ ਨਾ, ਬੰਦਾ ਹੱਥ ਜੋੜੀ ਰੱਖਦਾ, ਚਲਦੀ ਬੀਬੀਆਂ ਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁੰਦਾ ਕਈਆਂ ਘਰਾਂ 'ਚ ਹੁੰਦਾ ਹੈ, ਵਿਚਾਰੀ ਜਨਾਨੀ ਸੌਰੀ ਕੋ ਸਿਰ ਝੁਕਾਈ ਰੱਖਦੀ, ਬੰਦਾ ਜੀਣ ਹੀ ਨਹੀਂ ਦਿੰਦਾ। ਦੋਨੋਂ ਹੀ ਗਲਤ ਨੇ, ਚੱਲਣਾ ਤਾਂ ਮਿਲ ਕੇ ਚਾਹੀਦਾ। ਪਤੀ ਪਤਨੀ ਇੱਕ ਦੂਸਰੇ ਦਾ ਮਾਣ ਕਰਨ, ਇੱਕ ਦੂਸਰੇ ਤੋਂ ਵੱਡੇ ਹੋ ਕੇ ਕੀ ਲੈਣਾ। ਆਖੋ ਸਤਨਾਮ। ਸੁਣੀ ਵੀ ਜਾਣਾ ਤੇ ਸਿੱਖਿਆ ਵੀ ਲਈ ਜਾਣੀ। ਹੁਣ ਨੂਰ ਜਹਾਂ ਇਹਨੇ ਹਾਲੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਨਹੀਂ ਸਨ ਕੀਤੇ। ਇਹਨੂੰ ਆਪਣੀ ਸੁੰਦਰਤਾ ਤੇ ਬੜਾ ਮਾਣ ਸੀ। ਇਹਨੇ ਸੁਣਿਆ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬੜੇ ਉੱਚੇ ਲੰਮੇ ਸੋਹਣੇ ਜਵਾਨ ਨੇ, ਨੈਣ ਨਕਸ਼ ਬੜੇ ਤਿੱਖੇ ਨੇ, ਸੁੰਦਰ ਦਾੜ੍ਹਾ, ਛਾਤੀ ਇਤਨੀ ਚੌੜੀ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਦੋ ਬੰਦੇ ਪਿੱਛੇ ਖਲੋਤੇ ਹੋਣ ਸਾਧ ਸੰਗਤ ਤੇ ਨਜ਼ਰ ਨਹੀਂ ਸਨ ਆਉਂਦੇ, ਇਤਨੇ ਬਲਸ਼ਾਲੀ ਸਨ। ਬਸਤਰ ਹਮੇਸ਼ਾ ਰੇਸ਼ਮੀ ਪਹਿਨਦੇ ਸਨ। ਇੱਥੇ ਬਾਜੂਆਂ ਤੇ ਬਾਜੂਬੰਦ ਹੁੰਦੇ ਸਨ ਜਿਨ੍ਹਾਂ 'ਚ ਹੀਰੇ ਜਵਾਹਰਾਤ ਜੜੇ ਹੁੰਦੇ ਸਨ। ਉੱਚੇ ਲੰਮੇ ਸੋਹਣੇ ਜਵਾਨ। ਤੇ ਨੂਰ ਜਹਾਂ ਨੇ ਕਿਹਾ, ਮੈਂ ਹਿੰਦੁਸਤਾਨ ਦੇ ਬਾਦਸ਼ਾਹ ਦੀ ਬੇਗਮ ਹਾਂ, ਬਾਦਸ਼ਾਹ ਮੇਰੇ ਅੱਗੇ ਹਮੇਸ਼ਾ ਨੀਵਾਂ ਹੀ ਰਹਿੰਦਾ, ਮੇਰੇ ਰੂਪ ਤੇ ਇਤਨਾ ਉਹ ਮੋਹਿਤ ਹੈ, ਤੇ ਮੈਂ ਆਪਣੇ ਰੂਪ ਦਾ ਜਿਹੜਾ ਜਾਦੂ ਹੈ, ਅਸਰ ਹੈ, ਗੁਰੂ ਹਰਗੋਬਿੰਦ ਸਾਹਿਬ ਤੇ ਵੀ ਪਾਣਾ। ਸੁੰਦਰ ਤੇ ਸੀ, ਇੱਕ ਬੇਗਮ ਹੈ ਹਿੰਦੁਸਤਾਨ ਦੇ ਬਾਦਸ਼ਾਹ ਦੀ, ਬਸਤਰ ਵੀ ਸੋਹਣੇ ਪਾਏ ਹੋਏ, ਹੀਰੇ ਜਵਾਹਰਾਤ ਵੀ, ਤੇ ਦਾਸ ਦਾਸੀਆਂ ਵੀ ਨਾਲ ਨੇ, ਗੁਰੂ ਦਰਬਾਰ ਆਈ ਹੈ। ਜਿਵੇਂ ਆਪ ਸਜੇ ਹੋ ਨਾ, ਇਉਂ ਸੰਗਤਾਂ ਸਜੀਆਂ ਹੋਈਆਂ ਨੇ। ਨੂਰ ਜਹਾਂ ਜਿਸ ਵੇਲੇ ਗੁਰੂ ਦਰਬਾਰ ਚ ਆਈ, ਆ ਕੇ ਮੱਥਾ ਟੇਕ ਕੇ ਬੈਠੀ ਤੇ ਸੰਗਤ ਵੱਲ ਤੱਕਿਆ। ਸੰਗਤ ਵੱਲ ਤੱਕ ਕੇ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਇੱਕ ਬੜਾ ਵੱਡਾ ਸਵਾਲ ਕਰ ਗਈ। ਕਹਿਣ ਲੱਗੀ, ਮਹਾਰਾਜ, ਮੈਂ ਅੱਜ ਤੱਕ ਇਹ ਸੋਚਦੀ ਸੀ ਕਿ ਹਿੰਦੁਸਤਾਨ ਦੀ ਸਭ ਤੋਂ ਖੂਬਸੂਰਤ ਔਰਤ ਮੈਂ ਹਾਂ, ਕਿਉਂਕਿ ਬਾਦਸ਼ਾਹ ਵੀ ਮੇਰੇ ਰੂਪ ਤੇ ਮੋਹਿਤ ਹੈ। ਪਰ ਮੈਂ ਤੁਹਾਡੇ ਦਰਬਾਰ 'ਚ ਆ ਕੇ ਦੇਖਿਆ, ਇੱਥੇ ਤੇ ਮੇਰੇ ਨਾਲ ਵੀ ਸੁੰਦਰ ਔਰਤਾਂ, ਨੌਜਵਾਨ ਬੱਚੀਆਂ ਤੇ ਛੋਟੀਆਂ। ਇਤਨਾ ਸੁੰਦਰ ਰੂਪ ਤੁਹਾਡੇ ਦਰ ਤੇ ਆਉਂਦਾ, ਨੌਜਵਾਨ ਬੱਚੀਆਂ ਵੀ ਕਿੰਨੀਆਂ ਕਿੰਨੀਆਂ ਸੋਹਣੀਆਂ, ਛੋਟੀਆਂ ਵੀ, ਵੱਡੀਆਂ ਵੀ। ਤੇ ਵੱਡੀ ਗੱਲ ਕਿਹੜੀ ਕਹਿ ਗਈ? ਕਹਿਣ ਲੱਗੀ, ਮਹਾਰਾਜ, ਇੰਨਾ ਸੋਹਣਾ ਰੂਪ ਦੇਖ ਕੇ ਤੁਹਾਡਾ ਮਨ ਨਹੀਂ ਡੋਲਦਾ? ਆਖੋ ਸਤਨਾਮ। ਤੁਹਾਡਾ ਮਨ ਨਹੀਂ ਡੋਲਦਾ? ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਇੱਕ ਵਾਰੀ ਸੂਰਤ ਪਹਿਲਾਂ ਅੱਖਾਂ ਅੱਗੇ ਲੈ ਆਓ ਸਾਰੇ ਜਣੇ। ਗੁਰੂ ਗ੍ਰੰਥ ਸਾਹਿਬ ਜੋ ਕਰੋ ਦਰਸ਼ਨ, ਗੁਰੂ ਹਰਗੋਬਿੰਦ ਸਾਹਿਬ ਸੀਸ ਤੇ ਸੋਹਣੀ ਦਸਤਾਰ, ਉੱਪਰ ਕਲਗੀ, ਰੇਸ਼ਮੀ ਬਸਤਰ, ਸ਼ਸਤਰ ਸਜੇ ਹੋਏ, ਸੁੰਦਰ ਦਾੜ੍ਹਾ, ਤਿੱਖੇ ਨੈਣ ਨਕਸ਼, ਅੱਖਾਂ ਵਿੱਚ ਜਿਵੇਂ ਅੰਮ੍ਰਿਤ ਪਿਆ ਵਸਦਾ ਹੈ, ਸੁੰਦਰ ਦਾੜ੍ਹਾ ਹੈ। ਤੇ ਨੂਰ ਜਹਾਂ ਵੱਲ ਦੇਖ ਕੇ ਸਤਿਗੁਰ ਮੁਸਕਰਾ ਪਏ। ਜਿਵੇਂ ਕੋਈ ਬੱਚਾ ਕਈ ਵਾਰੀ ਅਣਹੋਣੀ ਜਿਹੀ ਗੱਲ ਕਰ ਦਿੰਦਾ ਹੈ ਨਾ, ਤੇ ਮਾਪੇ ਅੱਗੋਂ ਹੱਸ ਪੈਂਦੇ ਨੇ। ਇਉਂ ਸਤਿਗੁਰ ਨੂਰ ਜਹਾਂ ਦੀ ਗੱਲ ਸੁਣ ਕੇ ਨਾ ਮੁਸਕਰਾਏ ਤੇ ਮੁਸਕਰਾ ਕੇ ਕਹਿਣ ਲੱਗੇ, ਨੂਰ ਜਹਾਂ, ਘਰ 'ਚ ਧੀ ਹੋਵੇ ਜਾਂ ਪੁੱਤਰ ਹੋਵੇ, ਧੀਆਂ ਪੁੱਤਰਾਂ ਦੇ ਰੰਗ ਰੂਪ ਬੜੇ ਸੋਹਣੇ ਹੁੰਦੇ ਨੇ ਨਾ, ਤੇ ਮਾਪਿਆਂ ਦੇ ਮਨ 'ਚ ਮੈਲ ਨਹੀਂ ਆਉਂਦੀ। ਆਖੋ ਸਤਨਾਮ। ਆਪਣੇ ਬੱਚਿਆਂ ਨੂੰ ਦੇਖੀ, ਧੀਆਂ ਪੁੱਤਰਾਂ ਨੂੰ ਦੇਖ ਕੇ ਪਿਆਰ ਆਉਂਦਾ ਹੈ। ਉਹ ਧੀਆਂ ਪੁੱਤਰਾਂ ਨੂੰ ਗਲ ਨਾਲ ਲਗਾਉਂਦੇ ਨੇ, ਉਹਨਾਂ ਦੇ ਮੱਥੇ ਚੁੰਮਦੇ ਨੇ, ਉਹਨਾਂ ਨੂੰ ਅਸੀਸ ਦਿੰਦੇ ਨੇ। ਗੁਰੂ ਨਾਨਕ ਤੁਹਾਡੀ ਚੜ੍ਹਦੀ ਕਲਾ ਰੱਖੇ। ਇਹ ਜਿਤਨੀ ਵੀ ਸੰਗਤ ਹੈ ਨਾ, ਮੇਰੇ ਧੀਆਂ ਪੁੱਤਰ ਨੇ, ਇਹ ਮੇਰੇ ਧੀਆਂ ਪੁੱਤਰ ਨੇ। ਤੇ ਕਿਆ ਕਮਾਲ ਦੀ ਗੱਲ ਕਹੀ ਸਤਿਗੁਰਾਂ, ਕਹਿਣ ਲੱਗੇ, ਨੂਰ ਜਹਾਂ, ਤੂੰ ਵੀ ਤੇ ਮੇਰੀ ਧੀ ਹੈ। ਆਖੋ ਸਤਨਾਮ। ਜਿਸ ਵੇਲੇ ਸਤਿਗੁਰਾਂ ਕਿਹਾ, ਨੂਰ ਜਹਾਂ, ਤੂੰ ਵੀ ਤੇ ਮੇਰੀ ਧੀ ਹੈ, ਬਸ ਇਹ ਬੋਲ ਨੂਰ ਜਹਾਂ ਦੇ ਅੰਦਰ ਉਤਰ ਗਏ।
ਉਹਦੀ ਅੱਖਾਂ ਭਰ ਆਈਆਂ। ਨੂਰ ਜਹਾਂ ਆਪਣੀ ਜਗ੍ਹਾ ਤੋਂ ਉੱਠੀ, ਸਤਿਗੁਰਾਂ ਦੇ ਕੋਲ ਆਈ, ਹੱਥ ਜੋੜ ਕੇ ਕਹਿਣ ਲੱਗੀ, ਹੇ ਸਤਿਗੁਰ, ਮੈਨੂੰ ਖਿਮਾ ਕਰ, ਸੋਚ ਕੇ ਕੁਝ ਹੋਰ ਆਈ ਸਾਂ, ਪਰ ਮੈਨੂੰ ਕੀ ਪਤਾ ਸੀ ਕਿ ਮੈਂ ਆਪਣੇ ਅੱਬਾ ਹਜ਼ੂਰ ਦੇ ਕੋਲ, ਆਪਣੇ ਪਿਤਾ ਦੇ ਕੋਲ ਆਈ ਹਾਂ। ਹੁਣ ਪਤਾ ਲੱਗਾ। ਆਖੋ ਸਤਨਾਮ। ਮੁਸਲਮਾਨਾਂ 'ਚ ਪਿਤਾ ਨੂੰ ਅੱਬਾ ਕਹਿੰਦੇ ਨੇ ਨਾ, ਤੇ ਨੂਰ ਜਹਾਂ ਕਹਿਣ ਲੱਗੀ, ਆਈ ਸਾਂ ਕੁਝ ਹੋਰ ਸੋਚ ਕੇ, ਪਰ ਤੁਹਾਡੇ ਕੋਲ ਆ ਕੇ ਪਤਾ ਲੱਗਾ ਮੈਂ ਇੱਕ ਗਲਤ ਫਹਿਮੀ 'ਚ ਜੀਂਦੀ ਸਾਂ। ਹੁਣ ਪਤਾ ਲੱਗਾ ਮੈਂ ਤੇ ਆਪਣੇ ਅੱਬਾ ਕੋਲ ਆਈ ਹਾਂ, ਆਪਣੇ ਪਿਤਾ ਕੋਲ ਆਈ ਹਾਂ। ਸਤਿਗੁਰਾਂ ਸਿਰ ਤੇ ਪਿਆਰ ਦਿੱਤਾ। ਤੇ ਸਾਧ ਸੰਗਤ, ਹੁਣ ਵੱਡਾ ਕੌਣ ਹੈ? ਆਖੋ ਸਤਨਾਮ। ਗੁਰੂ ਹੀ ਹੈ ਨਾ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ ਦੇ ਅੱਗੇ ਬਾਦਸ਼ਾਹ ਦੀ ਬੇਗਮ ਵੀ ਝੁਕ ਗਈ ਹੈ, ਬਾਦਸ਼ਾਹ ਵੀ ਆ ਕੇ ਝੁਕਿਆ ਹੈ। ਐ ਗੁਰਸਿੱਖਾ, ਇਹ ਪੱਗ ਗੁਰੂ ਨੇ ਤੈਨੂੰ ਵੀ ਦਿੱਤੀ ਹੈ, ਦੁਨੀਆ ਅੱਗੇ ਝੁਕਣ ਵਾਸਤੇ ਨਹੀਂ ਹੈ। ਮਾਪਿਆਂ ਅੱਗੇ ਝੁਕੇ, ਵੱਡਿਆਂ ਅੱਗੇ ਝੁਕੇ, ਗੁਰੂ ਅੱਗੇ ਝੁਕੇ, ਦੁਨੀਆ ਦੇ ਅੱਗੇ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ ਜਪੋ।
ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ।
ਦਵਾਰਕਾ ਨਗਰੀ ਕਾਹੇ ਤੇ ਮੰਗੋਲ, ਦਵਾਰਕਾ ਨਗਰੀ ਕਾਹੇ ਤੇ ਮੰਗੋਲ। ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ, ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ। ਹੁਣ ਇੱਥੋਂ ਪਿਆਰ ਪਿਆ। ਵਿਚਲਾ ਇਤਿਹਾਸ ਛੱਡਾਂਗੇ ਕਿਉਂਕਿ ਇਤਨਾ ਸਮਾਂ ਨਹੀਂ। ਸਤਿਗੁਰ ਆਗਰੇ ਆਏ ਜਹਾਂਗੀਰ ਦੇ ਨਾਲ। ਸਾਰੇ ਆਗਰੇ 'ਚ ਖਬਰ ਫੈਲ ਗਈ, ਗੁਰੂ ਹਰਗੋਬਿੰਦ ਸਾਹਿਬ ਜੀ ਆਏ ਨੇ, ਛੇਵੇਂ ਗੁਰੂ ਨਾਨਕ। ਖਬਰ ਇਹ ਵੀ ਹੈ ਕਿ ਬਾਦਸ਼ਾਹ ਆਇਆ ਹੋਇਆ, ਹਿੰਦੁਸਤਾਨ ਦਾ ਬਾਦਸ਼ਾਹ, ਪਰ ਦਰਸ਼ਨ ਤੇ ਗੁਰੂ ਦੇ ਕਰਨੇ ਨੇ ਨਾ। ਰੌਣਕਾਂ ਲੱਗ ਗਈਆਂ। ਝੁਕਦੇ ਬਾਦਸ਼ਾਹ ਦੇ ਅੱਗੇ ਵੀ ਨਹੀਂ ਲੋਕ, ਸਲਾਮਾਂ ਉਹਨੂੰ ਵੀ ਕਰਦੇ ਨੇ, ਪਰ ਕੌਣ? ਜਾਂ ਉਹਦੇ ਤੋਂ ਡਰਦੇ ਨੇ ਜਾਂ ਖੁਸ਼ਾਮਦ ਕਰਨ ਵਾਲੇ। ਪਰ ਗੁਰੂ ਅੱਗੇ ਕੌਣ ਝੁਕਦਾ? ਜੋ ਗੁਰੂ ਨਾਲ ਪਿਆਰ ਕਰਦਾ। ਤੁਸੀਂ ਇਤਨੀ ਵੱਡੀ ਗਿਣਤੀ 'ਚ ਆਏ ਹੋ, ਕਿਉਂ ਆਏ ਹੋ? ਕਿਉਂਕਿ ਤੁਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦੇ ਹੋ। ਆਖੋ ਸਤਨਾਮ। ਤੁਸੀਂ ਗੁਰੂ ਨੂੰ ਪਿਆਰ ਕਰਦੇ ਹੋ ਨਾ, ਤੇ ਗੁਰੂ ਵੀ ਬਹੁਤ ਪਿਆਰ ਕਰਦਾ ਹੈ, ਬਸ ਭਰੋਸਾ ਰੱਖਣ ਦੀ ਲੋੜ ਹੈ।
ਹੁਣ ਘਰ ਘਰ ਖਬਰ ਫੈਲ ਗਈ। ਇੱਕ ਤੰਦੂਰ ਹੈ, ਅੱਜ ਕੱਲ੍ਹ ਆਪਾਂ ਢਾਬੇ ਕਹਿੰਦੇ ਆ ਨਾ, ਛੋਟੇ ਛੋਟੇ, ਵੱਡੇ ਵੱਡੇ। ਤੇ ਤੰਦੂਰ ਦੇ ਕੋਲ ਬੈਠੇ ਦੋ ਗੁਰਸਿੱਖ ਆਪਸ ਵਿੱਚ ਗੱਲਾਂ ਕਰਦੇ ਆ। ਭਾਗ ਜਾਗੇ ਨੇ, ਆਗਰੇ ਦੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਨੇ, ਜਿਨ੍ਹਾਂ ਦੇ ਦਰਸ਼ਨ ਕੀਤਿਆਂ ਜਨਮ ਮਰਨ ਸਭ ਜਾਂਦਾ। ਇੱਕ ਘਾਹ ਵੇਚਣ ਵਾਲਾ ਇਹਨਾਂ ਦੋਨਾਂ ਸਿੱਖਾਂ ਦੀਆਂ ਗੱਲਾਂ ਸੁਣਦਾ ਤੇ ਕਹਿਣ ਲੱਗਾ, ਜਿਸ ਗੁਰੂ ਦੀ ਤੁਸੀਂ ਗੱਲ ਕਰਦੇ ਹੋ, ਉਹ ਮੇਰੇ ਵਰਗੇ ਗਰੀਬਾਂ ਨੂੰ ਵੀ ਗਲ ਨਾਲ ਲਗਾਉਂਦਾ, ਮੈਂ ਗਰੀਬ ਹਾਂ। ਉਹਨਾਂ ਦੋਨਾਂ ਸਿੱਖਾਂ ਨੇ ਕਿਹਾ, ਭੋਲਿਆ, ਜਿਹੜਾ ਗੁਰੂ ਨਾਨਕ ਦਾ ਘਰ ਹੈ ਨਾ, ਅਮੀਰੀ ਗਰੀਬੀ ਨਹੀਂ ਦੇਖਦਾ, ਇਹ ਤੇ ਜਾਤ ਪਾਤ ਵੀ ਨਹੀਂ ਦੇਖਦਾ, ਮਜ਼ਹਬ ਵੀ ਨਹੀਂ ਦੇਖਦਾ, ਜਿਹੜਾ ਵੀ ਆਂਦਾ ਹੈ ਨਾ, ਗੁਰੂ ਨਾਨਕ ਗਲ ਦੇ ਨਾਲ ਲਗਾਉਂਦਾ ਹੈ। ਤੇ ਕਹਿਣ ਲੱਗਾ, ਇਹ ਘਾਹ ਵੇਚਣ ਵਾਲਾ, ਮੈਂ ਦਰਸ਼ਨ ਕਰ ਸਕਦਾ? ਕਹਿਣ ਲੱਗੇ, ਕਿਉਂ ਨਹੀਂ, ਜ਼ਰੂਰ। ਜਿਹੜੇ ਨੌਜਵਾਨ ਬੱਚੇ ਸਿੱਖ ਪਰਿਵਾਰ 'ਚ ਜਨਮ ਲਿਆ ਔਰ ਪੱਗਾਂ ਨਹੀਂ ਬੰਨ੍ਹਦੇ, ਦਸਤਾਰਾਂ ਨਹੀਂ ਬੰਨ੍ਹਦੇ, ਅੱਜ ਤੱਕ ਨਹੀਂ ਬੰਨ੍ਹੀਆਂ, ਅੱਜ ਕਥਾ ਸੁਣ ਕੇ ਫੈਸਲਾ ਕਰਿਓ, ਹੁਣ ਦਸਤਾਰਾਂ ਸਜਾਣੀਆਂ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੱਗ ਸਿਰ ਦਾ ਤਾਜ ਹੈ। ਇੱਕ ਬਚਨ ਯਾਦ ਆਇਆ, ਤੁਹਾਡੀ ਦਸਤਾਰ ਦੀ ਮਹਾਨਤਾ। ਜਿਸ ਵੇਲੇ ਅਹਿਮਦ ਸ਼ਾਹ ਅਬਦਾਲੀ ਵਰਗੇ ਹਿੰਦੁਸਤਾਨ ਨੂੰ ਲੁੱਟ ਕੇ ਹਿੰਦੁਸਤਾਨੀਆਂ ਦੀਆਂ ਬਹੂ ਬੇਟੀਆਂ ਨੂੰ ਵੀ ਨਾਲ ਲੈ ਜਾਂਦੇ ਸਨ ਤੇ ਗਜਨੀ ਦੇ ਬਾਜ਼ਾਰਾਂ 'ਚ ਟਕੇ ਟਕੇ 'ਚ, ਤਿੰਨ ਤਿੰਨ ਪੈਸੇ 'ਚ ਨੌਜਵਾਨ ਬੱਚੀਆਂ ਨੂੰ ਵੇਚਦੇ ਸਨ ਤੇ ਰਸਤਾ ਪੰਜਾਬ ਦਾ ਹੀ ਹੁੰਦਾ ਸੀ। ਦਸਤਾਰ ਤੇ ਧਿਆਨ ਰੱਖਣਾ। ਤੇ ਜਿਸ ਵੇਲੇ ਇਹ ਮੁਗਲ ਬਾਦਸ਼ਾਹ ਹਿੰਦੁਸਤਾਨ ਨੂੰ ਲੁੱਟ ਕੇ ਨਿਕਲਿਆ, ਇਹਨੂੰ ਕਿਸੇ ਨੇ ਨਹੀਂ ਰੋਕਿਆ। ਹਿੰਦੂ ਰਾਜਪੂਤ ਰਾਜੇ, ਰਾਜੇ ਮਹਾਰਾਜੇ ਬੜੇ ਸਨ ਹਿੰਦੁਸਤਾਨ ਵਿੱਚ, ਪਰ ਇਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਕੁਝ ਲੜਦੇ ਸਨ ਪਰ ਜਿੱਤ ਨਹੀਂ ਪ੍ਰਾਪਤ ਕਰ ਸਕੇ। 2200 ਨੌਜਵਾਨ ਬੱਚੀਆਂ ਨੂੰ ਕੈਦੀ ਬਣਾ ਕੇ ਲਿਜਾ ਰਿਹਾ ਹੈ, ਪੰਜਾਬ ਦੇ ਇਲਾਕੇ 'ਚ ਨਿਕਲਦਾ ਪਿਆ। 50,000 ਫੌਜ ਹੈ ਇਹਦੀ, ਘੱਟ ਨਹੀਂ। ਰੋਂਦੀਆਂ ਕੁਰਲਾਂਦੀਆਂ ਜਾਂਦੀਆਂ ਨੇ ਤੇ ਦੋ ਗੁਰਸਿੱਖ ਦੇਖੇ, ਪਤਾ ਸੀ ਸਿੱਖ ਜਿਹੜੇ ਨੇ ਸਿਰ ਤੇ ਪੱਗਾਂ ਬੰਨ੍ਹਦੇ ਆ, ਸ਼ਸਤਰਧਾਰੀ ਹੁੰਦੇ ਆ, ਸੁੰਦਰ ਦਾੜ੍ਹੀ ਹੁੰਦੇ ਨੇ। ਜਿਨ੍ਹਾਂ ਨੇ ਗੁਰਸਿੱਖ ਪਰਿਵਾਰਾਂ 'ਚ ਨੌਜਵਾਨ ਬੱਚਿਆਂ ਨੇ ਕੇਸ ਨਹੀਂ ਰੱਖੇ, ਦਾੜ੍ਹੀਆਂ ਨਹੀਂ ਰੱਖੀਆਂ, ਇਹ ਤੁਹਾਡਾ ਹੀ ਇਤਿਹਾਸ ਹੈ, ਸੁਣੋ ਤੇ ਰੱਖੋ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਕਈ ਵਾਰੀ ਸਾਡਾ ਕਹਿਣ ਦਾ ਢੰਗ ਮਾੜਾ ਹੁੰਦਾ ਹੈ, ਨਹੀਂ, ਮਾੜੇ ਲਹਿਜੇ 'ਚ ਕਿਸੇ ਨੂੰ ਕੁਝ ਨਹੀਂ ਕਹਿਣਾ, ਪ੍ਰੇਰਨਾ ਔਰ ਪਿਆਰ ਦੇ ਨਾਲ ਕਹਿਣਾ ਕਿ ਤੁਸੀਂ ਕੌਣ ਹੋ, ਆਪਣੀ ਪਹਿਚਾਣ ਕਰੋ। ਇਹਨਾਂ ਬੱਚੀਆਂ ਨੇ ਦੋ ਗੁਰਸਿੱਖ ਦੇਖੇ, ਦਸਤਾਰਾਂ ਸਜਾਈਆਂ, ਸ਼ਸਤਰ ਪਹਿਰੇ ਹੋਏ ਨੇ। ਇਹ ਇਤਿਹਾਸਕ ਬੋਲ ਨੇ। ਰੋਂਦੀਆਂ ਜਾਂਦੀਆਂ ਸਨ, ਰੱਸਿਆਂ ਨਾਲ ਇਹਨਾਂ ਨੂੰ ਬੰਨ੍ਹਿਆ ਹੋਇਆ ਮੁਗਲ ਸਿਪਾਹੀਆਂ ਨੇ। ਦੋ ਗੁਰਸਿੱਖਾਂ ਨੂੰ ਦੇਖਿਆ ਤੇ ਵਿੱਚੋਂ ਕੁਝ ਬੱਚੀਆਂ ਨੂੰ ਸਿੱਖਾਂ ਬਾਰੇ ਪਤਾ ਸੀ, ਉਹਨਾਂ ਆਵਾਜ਼ ਮਾਰੀ, ਬਚਾਈਂ ਭਾਈ ਕੱਛ ਵਾਲਿਆ, ਆਖੋ ਸਤਨਾਮ। ਤੇੜ ਕਛਹਿਰੇ ਪਾਏ ਹੋਏ ਨੇ, ਚੋਲੇ ਪਾਏ ਹੋਏ ਨੇ। ਕਿਹਾ, ਸਿੱਖ ਵੀਰੋ, ਬਚਾਓ ਭਾਈ ਕੱਛ ਵਾਲਿਓ, ਇਹਨਾਂ ਸਾਨੂੰ ਗਜਨੀ ਦੇ ਬਾਜ਼ਾਰਾਂ 'ਚ ਵੇਚਣਾ ਹੈ। ਸਿੰਘਾਂ ਨੇ ਸੁਣਿਆ, ਫਿਰ ਆਪਣੇ ਜਥੇਦਾਰਾਂ ਨੂੰ ਕਿਹਾ, ਫਿਰ ਇਹਨਾਂ ਤੇ ਹਮਲਾ ਕਰਕੇ ਸਾਰੀਆਂ ਬੱਚੀਆਂ ਛੁਡਾਈਆਂ, ਫਿਰ ਉਹਨਾਂ ਦੇ ਘਰਾਂ 'ਚ ਪਹੁੰਚਾਈਆਂ। ਆਖੋ ਸਤਨਾਮ। ਇਹ ਤੁਹਾਡੀ ਦਸਤਾਰ ਹੈ, ਇਹ ਤੁਹਾਡਾ ਪਹਿਰਾਵਾ ਹੈ। ਜੇ ਪੱਗ ਨਹੀਂ ਸਿਰ ਤੇ, ਦਾੜ੍ਹਾ ਵੀ ਨਹੀਂ ਹੈਗਾ, ਆਮ ਲੋਕਾਂ 'ਚ ਮਿਲ ਗਏ ਹੋ, ਕੌਣ ਸਿੰਘ ਕਹੇਗਾ, ਕੌਣ ਸਰਦਾਰ ਕਹੇਗਾ? ਆਖੋ ਸਤਨਾਮ। ਕੌਣ ਕਹੇਗਾ ਗੁਰੂ ਦਾ ਸਿੰਘ ਉਤਰਿਆ ਜਾਂਦਾ? ਕਿਸੇ ਨੇ ਨਹੀਂ ਕਹਿਣਾ। ਸਿਰ ਤੇ ਦਸਤਾਰ ਹੋਵੇਗੀ, ਸੁੰਦਰ ਦਾੜ੍ਹਾ ਹੋਵੇਗਾ, ਕੋਈ ਵੀ ਦੇਖੇਗਾ ਤੇ ਆਵਾਜ਼ ਕੀ ਮਾਰੇਗਾ? ਸਰਦਾਰ ਜੀ, ਸਿੰਘ ਸਾਹਿਬ, ਗੱਲ ਸੁਣਿਓ ਜ਼ਰਾ। ਆਖੋ ਸਤਨਾਮ। ਤੁਹਾਡੀ ਸ਼ਾਨ ਹੈ ਜੋ ਕਲਗੀਆਂ ਵਾਲੇ ਨੇ ਤੁਹਾਨੂੰ ਦਿੱਤੀ ਹੈ, ਫਿਰ ਉਹਨੂੰ ਗਵਾਉਂਦੇ ਕਿਉਂ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਖ਼ੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ।
ਖ਼ੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ।
ਦਵਾਰਕਾ ਨਗਰੀ ਕਾਹੇ ਕੇ ਮਗੌਰ, ਦਵਾਰਕਾ ਨਗਰੀ ਕਾਹੇ ਕੇ ਮਗੌਰ। ਖ਼ੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ। ਖ਼ੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ। ਹੱਲ ਯਾਰਾ, ਹੱਲ ਯਾਰਾ, ਖੁਸ਼ਖਬਰੀ। ਹੱਲ ਯਾਰਾ, ਹੱਲ ਯਾਰਾ, ਖੁਸ਼ਖਬਰੀ ਜਪੋ।
ਹੱਲ ਯਾਰਾ, ਹੱਲ ਯਾਰਾ, ਖੁਸ਼ਖਬਰੀ। ਹੱਲ ਯਾਰਾ, ਹੱਲ ਯਾਰਾ,
ਖੁਸ਼ਖਬਰੀ। ਖ਼ੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ। ਖ਼ੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ। ਦਵਾਰਕਾ ਨਗਰੀ ਕਾਹੇ ਕੇ ਮਗੌਰ, ਦਵਾਰਕਾ ਨਗਰੀ ਕਾਹੇ ਕੇ ਮਗੌਰ। ਖ਼ੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ।
ਗੱਲ ਪੱਗ ਦੀ। ਇਹ ਘਾਹ ਵੇਚਣ ਵਾਲਾ ਦੋਨਾਂ ਸਿੱਖਾਂ ਨੂੰ ਕਹਿੰਦਾ, ਜਿਸ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੱਲ ਕਰਦੇ ਹੋ, ਮੈਂ ਘਾਹ ਵੇਚਣ ਵਾਲਾ। ਆਖੋ ਸਤਿਨਾਮ। ਮੈਨੂੰ ਗਲ ਨਾਲ ਲਗਾ ਲੇਗਾ ਗੁਰੂ ਹਰਗੋਬਿੰਦ ਸਾਹਿਬ? ਦੋਨਾਂ ਗੁਰਸਿੱਖਾਂ ਨੇ ਕਿਹਾ, ਭੋਲਿਆ, ਗੁਰੂ ਨਾਨਕ ਦੇ ਘਰ ਕੋਈ ਜਾਤ ਪਾਤ ਨਹੀਂ ਪੁੱਛਦਾ, ਊਚ ਨੀਚ ਵੀ ਨਹੀਂ, ਜਿਹੜਾ ਵੀ ਆਂਦਾ ਗੁਰੂ ਗਲ ਨਾਲ ਲਗਾਉਂਦਾ। ਘਾਈ ਸਿੱਖ ਘਾਹ ਵੇਚਣ ਵਾਲਾ ਚੱਲ ਪਿਆ। ਕੱਪੜੇ ਦੀ ਗੰਢ ਖੋਲ੍ਹੀ, 3 ਪੈਸੇ ਸਨ ਕੋਲ। ਆਖੋ ਸਤਿਨਾਮ। ਜੋ ਘਾਹ ਵੇਚਿਆ ਸੀ, ਉਸ ਵੇਲੇ ਪੈਸੇ ਦੀ ਬੜੀ ਕੀਮਤ ਹੁੰਦੀ ਸੀ, 3 ਪੈਸੇ ਸੀ। ਫਿਰ ਗੰਢ ਬੰਨ੍ਹ ਲਈ, ਮੱਥਾ ਟੇਕਣ ਵਾਸਤੇ ਚੱਲ ਪਿਆ। ਆਗਰੇ ਸ਼ਹਿਰ ਦੇ ਬਾਹਰ ਹਿੰਦੁਸਤਾਨ ਦਾ ਜਿਹੜਾ ਬਾਦਸ਼ਾਹ ਜਹਾਂਗੀਰ, ਉਹਦੇ ਸ਼ਾਹੀ ਤੰਬੂ ਲੱਗੇ ਨੇ, ਹਾਥੀ ਘੋੜੇ, ਕਿਉਂਕਿ ਬਾਦਸ਼ਾਹ, ਹਜ਼ਾਰਾਂ ਮੁਗਲ ਸਿਪਾਹੀ ਨੇ। ਤੇ ਥੋੜ੍ਹੀ ਦੂਰ ਹੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਵੀ ਤੰਬੂ ਲੱਗਾ ਹੋਇਆ। ਆਖੋ ਸਤਿਨਾਮ। ਸਿੱਖ ਸੰਗਤਾਂ, ਸਿੱਖ ਸੂਰਮੇ, ਉਹ ਵੀ ਨਾਲ ਸ਼ਸਤਰਧਾਰੀ। ਹੁਣ ਇਹ ਘਾਹ ਵੇਚਣ ਵਾਲਾ ਚਲਾ ਗਿਆ ਜਹਾਂਗੀਰ ਦੇ ਤੰਬੂ ਦੇ ਕੋਲ ਔਰ ਜਾ ਕੇ ਜਿਹੜੇ ਮੁਗਲ ਸਿਪਾਹੀ ਨੇ, ਪਹਿਰੇਦਾਰ ਨੇ, ਉਹਨਾਂ ਨੂੰ ਕਹਿੰਦਾ ਹੈ, ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਤੇ ਪਹਿਰੇਦਾਰਾਂ ਸੋਚਿਆ, ਸੱਚਾ ਪਾਤਸ਼ਾਹ ਬਾਦਸ਼ਾਹ ਨੂੰ ਕਹਿੰਦਾ, ਆਖੋ ਸਤਿਨਾਮ, ਕਿਉਂਕਿ ਬਾਦਸ਼ਾਹ ਤੇ ਉਹੀ ਹੈ। ਕਹਿਣ ਲੱਗੇ, ਸਾਹਮਣਾ ਤੰਬੂ ਹੈ ਬਾਦਸ਼ਾਹ ਦਾ। ਹੁਣ ਇਹ ਘਾਹ ਵੇਚਣ ਵਾਲਾ ਬਾਦਸ਼ਾਹ ਦੇ ਤੰਬੂ ਕੋਲ ਚਲਾ ਗਿਆ। ਜਿਵੇਂ ਅਸੀਂ ਗੁਰੂ ਘਰ ਆਉਂਦੇ ਹਾਂ ਨਾ, ਪਹਿਲਾਂ ਬਾਹਰ ਹੀ ਜੋੜਾ ਉਤਾਰਦੇ ਹਾਂ, ਹੱਥ ਧੋਂਦੇ ਹਾਂ, ਫਿਰ ਜੋ ਵੀ ਸ਼ਰਧਾ ਹੈ, ਜਿੰਨੀ ਸਮਰੱਥਾ ਹੈ, ਭੇਟਾ ਹੱਥ 'ਚ ਪਕੜ।